ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। donald trump ਵੱਲੋਂ ਕੈਨੇਡਾ ਦੇ ਲੋਕਾਂ ਦਾ 60% ਟੈਕਸ ਮਾਫ ਕਰਨ ਦੇ ਵਾਅਦੇ ਮਗਰੋਂ ਟਰੂਡੋ ਸਰਕਾਰ ਦੇ ਵਿੱਚ ਹਫੜਾ ਤਫੜੀ ਵਾਲਾ ਮਾਹੌਲ ਬਣ ਚੁੱਕਿਆ ਤੇ ਦੋ ਮੰਤਰੀ ਅੱਜ ਫਲੋਰੀਡਾ ਪਹੁੰਚ ਵੀ ਰਹੇ ਨੇ। ਵਿਦੇਸ਼ ਮੰਤਰੀ ਮੈਲਾਨੀ ਜੋਲੀ ਅਤੇ ਨਵੇਂ ਬਣੇ ਵਿੱਤ ਮੰਤਰੀ ਡੋਮਿਨਿਕ ਲਾਬਲੈਕ ਵੱਲੋਂ trump ਦੀ ਟੀਮ ਨਾਲ ਮੁਲਾਕਾਤ ਉਹ ਕਰਨਗੇ ਅਤੇ ਮੰਨਿਆ ਜਾ ਰਿਹਾ ਕਿ ਇਹ ਮੁਲਾਕਾਤ ਸਿਰਫ 25% ਟੈਕਸਾਂ ਦੇ ਮੁੱਦੇ ਤੇ ਸੀਮਿਤ ਨਹੀਂ ਹੋਵੇਗੀ। ਕੌਮਾਂਤਰੀ ਸਰਹੱਦ ਤੇ ਗੈਰ ਕਾਨੂੰਨੀ ਪ੍ਰਵਾਸ ਅਤੇ ਨਸ਼ਿਆਂ ਦੀ ਤਸਕਰੀ ਰੋਕਣ ਲਈ ਟਰੂਡੋ ਸਰਕਾਰ ਪਹਿਲਾਂ ਹੀ 1.3 ਅਰਬ ਡਾਲਰ ਖਰਚ ਕਰਨ ਦਾ ਐਲਾਨ ਕਰ ਚੁੱਕੀ ਹੈ, ਪਰ trump canada ਨੂੰ ਅਮਰੀਕਾ ਦਾ ਹਿੱਸਾ ਬਣਾਉਣ ਦੇ ਇੱਛੁਕ ਜਾਪਦੇ ਨੇ। ਇੱਥੇ ਤੀਬਰ ਇੱਛਾ ਅਧੀਨ ਕੈਨੇਡਾ ਲੋਕਾਂ ਦੇ ਮਨ 'ਚ ਫਲੋਰਨ ਵਾਸਤੇ ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਵਜੋਂ 60% ਟੈਕਸ ਮਾਫ ਕਰਨ ਦਾ ਟੋਟਕਾ ਵੀ ਛੱਡ ਦਿੱਤਾ ਹੈ। ਸਰਵੇਖਣ ਦੇ ਮੁਤਾਬਕ 31% ਕੈਨੇਡੀਅਨ ਤਾਂ ਪਹਿਲਾਂ ਹੀ ਅਮਰੀਕਾ ਦਾ ਹਿੱਸਾ ਬਣਨ ਦੀ ਸਹਿਮਤੀ ਦੇ ਚੁੱਕੇ ਨੇ ਅਤੇ ਹੁਣ ਅੱਧੇ ਤੋਂ ਵੱਧ ਟੈਕਸ ਦਾ ਬੋਝ ਖਤਮ ਹੋਣ ਦਾ ਵਾਅਦਾ ਅੰਕੜੇ ਵਿੱਚ ਮੋਟਾ ਵਾਧਾ ਕੀਤਾ ਜਾ ਸਕਦਾ ਹੈ। ਅਤੇ ਦੱਸ ਦਈਏ ਕਿ donald trump ਵੱਲੋਂ ਸੋਸ਼ਲ ਮੀਡੀਆ ਰਾਹੀਂ ਇੱਕ ਟਿੱਪਣੀ ਕਰਦਿਆਂ ਕਿਹਾ ਗਿਆ ਕਿ ਅਮਰੀਕਾ ਦਾ ਹਿੱਸਾ ਬਣ ਕੇ canada ਵਾਲੇ ਆਪਣੀ ਜ਼ਿੰਦਗੀ ਬਿਹਤਰ ਬਣਾ ਸਕਦੇ ਨੇ। trump ਨੇ ਇਹ ਵੀ ਕਿਹਾ ਕਿ canada ਦੇ ਲੋਕਾਂ ਅਮਰੀਕਾ ਦਾ ਹਿੱਸਾ ਬਣਨ ਦੀ ਹਾਮੀ ਭਰ ਦੇਣ ਤਾਂ ਦੁਨੀਆ ਦੇ ਕਿਸੇ ਵੀ ਮੁਲਕ ਤੋਂ ਵੱਧ ਫੌਜੀ ਸੁਰੱਖਿਆ ਉਹਨਾਂ ਨੂੰ ਮਿਲੇਗੀ। trump ਨੇ ਦਾਅਵਾ ਕੀਤਾ ਕਿ ਅਮਰੀਕਾ ਵਿੱਚ ਸ਼ਾਮਲ ਹੋਣ ਮਗਰੋਂ canada ਵਾਲਿਆਂ ਦੇ ਕਾਰੋਬਾਰ ਦੁੱਗਣੇ ਹੋ ਜਾਣਗੇ। ਇਸ ਤੋਂ ਪਹਿਲਾਂ ਅਮਰੀਕਾ ਦੇ ਨਵੇਂ ਚੁਣੇ ਰਾਸ਼ਟਰਪਤੀ ਵੱਲੋਂ ਇੱਕ ਸਾਬਕਾ ਹਾਕੀ ਖਿਡਾਰੀ ਵੇਨ ਗ੍ਰੈਜ਼ਕੀ ਨੂੰ canada ਦੇ ਪ੍ਰਧਾਨ ਮੰਤਰੀ ਬਣਾਉਣ ਦੀ ਇੱਛਾ ਵੀ ਜ਼ਾਹਰ ਕੀਤੀ ਹੈ। ਤੇ ਉੱਥੇ ਦੱਸ ਦਈਏ ਕਿ ਫਲੋਰੀਡਾ ਵਿੱਚ ਪਾਮ ਬੀਚ ਵਿਖੇ ਸ਼ੁੱਕਰਵਾਰ ਨੂੰ ਹੋਣ ਵਾਲੀ ਮੁਲਾਕਾਤ ਦਾ ਮੁੱਖ ਮਕਸਦ trump ਦੇ ਮੰਤਰੀਆਂ ਨੂੰ ਇਹ ਸਮਝਾਉਣਾ ਕਿ ਕੌਮਾਂਤਰੀ ਸਰਹੱਦ ਬਾਰੇ ਚਿੰਤਾਵਾਂ ਦੂਰ ਕਰਨ ਵਾਸਤੇ ਬਹੁਤ ਕੁਝ ਕੀਤਾ ਜਾ ਸਕਦਾ। ਉਧਰ canada ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਦਫ਼ਤਰ ਵੱਲੋਂ trump ਦੀਆਂ ਤਾਜ਼ਾ ਟਿੱਪਣੀਆਂ ਬਾਰੇ ਕੋਈ ਮੋੜਵਾਂ ਬਿਆਨ ਨਹੀਂ ਦਿੱਤਾ ਗਿਆ। trump ਦੇ ਸਹੁੰ ਚੱਕਣ ਵਿੱਚ ਕੁਝ ਦਿਨ ਬਾਕੀ ਨੇ ਅਤੇ ਸਿਆਸੀ ਮਾਹਰਾਂ ਨੇ ਖਦਸ਼ਾ ਜ਼ਾਹਰ ਕੀਤਾ ਹੈ ਕਿ ਸੱਤਾ ਵਿੱਚ ਆਉਣ ਤੇ trump ਦੀਆਂ ਇੱਛਾਵਾਂ ਹੋਰ ਤੀਬਰ ਹੋ ਸਕਦੀਆਂ ਨੇ। ਇੱਕ ਪਾਸੇ ਚੀਨ ਦੀ ਫੌਜ ਵਿੱਚ ਭਾਰੀ ਵਾਧਾ ਕੀਤਾ ਜਾ ਰਿਹਾ, ਦੂਜੇ ਪਾਸੇ ਰੂਸ ਠੰਡੀ ਜੰਗ ਵੇਲੇ ਟਿਕਾਣਿਆਂ ਤੇ ਮੁੜ ਸਰਗਰਮੀ ਵਧਾ ਰਿਹਾ। ਅਜਿਹੇ ਵਿੱਚ trump ਵੱਲੋਂ ਦੁਨੀਆ ਦਾ ਸਭ ਤੋਂ ਵੱਡਾ ਟਾਪੂ ਗ੍ਰੀਨਲੈਂਡ ਖਰੀਦਣ ਦੀ ਦਲੀਲ ਤੇ ਸਮਝ ਵਿੱਚ ਆਉਂਦੀ ਹੈ, ਪਰ ਜਦੋਂ ਕੋਈ ਵੇਚਣ ਦੀ ਤਿਆਰੀ ਨਹੀਂ ਹੈ ਤਾਂ trump ਜ਼ੋਰ ਜ਼ਬਰਦਸਤੀ ਤੇ ਉਤਾਰੂ ਹੋਣਗੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।